ਦੋਸਤੋ, ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਹੈਪੀ ਦਾ। ਹੈਪੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਕਿਰਪਾ ਸਤਿਗੁਰੂ ਦੀ, ਮਿਹਰ ਮਾਲਕ ਦੀ ਜੀ।
ਹੈਪੀ, ਚਾਰ ਵਹਿੜਾਂ, ਤਿੰਨ ਬੱਚੇ ਸਮੇਤ ਆ ਤੇ ਇੱਕ ਬਗੈਰ ਬੱਚੇ।
ਇੱਕ ਬੱਚਿਓਂ ਬਗੈਰ ਜੀ।
ਵਹਿੜ ਵੀ ਤਾਜੀ ਸੂਈ ਆ, ਬੱਚੀ ਰੋਬ ਰਾਬ ਇਹਦਾ ਵੀ ਚੰਗਾ।
ਹਾਂਜੀ, ਉਹਦਾ ਚੌਥਾ ਦਿਨ ਸੂਈ ਨੂੰ। ਹਾਂਜੀ, ਐਰ ਸ਼ਹਿਰ ਦਾ ਕ੍ਰਾਸ ਲਾ ਲਓ ਜਾਂ ਸ਼ਹਿਰ ਲਾ ਲਓ, ਮਗਰ ਵੱਛੀ ਚੌਥੇ ਦਿਨ ਦੀ ਸੂਈ ਥੱਲੇ।
ਹਾਂ, ਮਗਰ ਬੱਚੀ ਬੜੀ ਪਿਆਰੀ ਆ, ਡੱਬੀ ਬੱਚੀ ਆ ਤੇ ਠੰਡੀ ਮਿੱਠੀ ਚੈੱਕ ਕਰਾ ਦਿਓ, ਕੋਈ ਬੰਗਾ ਨਹੀਂ, ਕੋਈ ਢੰਗਾ ਪਾਉਣ ਦੀ ਲੋੜ ਨਹੀਂ।
ਹਾਂਜੀ, ਲਓ ਜੀ, ਠੰਡੀ ਮਿੱਠੀ ਵੇਖ ਲਓ। ਲਓ
ਆ ਵੇਖੋ, ਵੇਖੋ ਮੇਰੇ ਭਰਾ, ਬਹੁਤ ਵਧੀਆ ਚੰਗੀ ਚੋਣ ਆ।
ਨਾ ਜੀ, ਨਾ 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 ਨਾ।
ਕਿੰਨਾ ਦੁੱਧ, ਗਿਆਰਾਂ ਕਿ ਬਾਰਾਂ ਬੋਲਾ?
ਸੰਧੂ ਸਾਹਿਬ, ਗਿਆਰਾਂ ਕਿਲੋ ਬੌਲਾ ਆਟਾ ਮਿਲ ਕੇ ਜਾਂ ਹੋਵੇ ਬਾਰਾਂ ਹੀ, ਆਨਲਾਈਨ ਖੜੂ ਦਸ ਕਿਲੋ ਦੀ ਗਾਰੰਟੀ ਦੇ ਦਾਂਗੇ ਜੀ।
ਚੱਕੋ ਜੀ, ਮਗਰ ਬੱਚੀ ਏ, ਬਾਰਾਂ ਗਿਆਰਾਂ ਕਿਲੋ ਬੌਲਾ।
ਹਾਂਜੀ, ਲਓ ਮਗਰ ਵੱਛੀ ਜੀ।
ਮੁੱਲ ਕੀ ਕਰਤਾ?
ਸੰਧੂ ਸਾਹਿਬ, ਮੁੱਲ ਮੁੱਲ ਪੰਜਾਹ, ਪੰਤਾਲੀ, ਬਤਾਲੀ ਹਜ਼ਾਰ ਦੀ ਪੰਜਾਬ ਭਰ ਪਹੁੰਚ, ਜਿੱਥੋਂ ਮਰਜ਼ੀ ਦੋ ਸੌ ਕਿਲੋਮੀਟਰ ਚਾਰ ਸੌ ਤਾਈਂ ਮੰਗਾ ਲਏ, ਪਹੁੰਚ।
ਲਓ ਵੀ ਲੁੱਟੋ ਮੇਲਾ, ਪੂਰੇ ਪੰਜਾਬ ਭਰ ਦੇ ਵਿੱਚ ਪਹੁੰਚ ਆ, ਠੀਕ ਆ ਜੀ। ਕੋਈ ਸੌ ਨਹੀਂ, ਕੋਈ ਪੰਜਾਹ ਕਿਲੋਮੀਟਰ ਨਹੀਂ।
ਸਾਫ ਚੰਗੀ ਜੀ।
ਭਾਂਡਾ ਭੂੰਡਾ ਬੜਾ, ਉਨੀ ਗਾਂਹ ਤੇ ਉਨੀ ਪਿਛਾਂ। ਇੱਧਰ ਆ ਗਈ ਵੈੜ ਆਪਣੇ ਕੋਲ ਛਿੱਗੀ
ਸਮਝੋ ਛੇ ਦੰਦ ਮੂੰਹ ਤੋਂ, ਦੂਜਾ ਸੂਆ, ਮਗਰ ਵੱਛੀ ਜੀ, ਇੱਕ ਮਹੀਨੇ ਦੀ ਸੂਈ।
ਆ ਆ ਇਹ ਵੀ ਨਹੀਂ ਕੁਛ ਆਂਦੀ।
ਨਾ ਜੀ ਨਾ, ਲਓ
ਵੈਰੀ ਗੁੱਡ। ਆ ਵਿਖਾਓ ਬਈ, ਆ ਵਿਖਾਓ ਕਿੰਨਾ ਦੁੱਧ।
ਲਓ ਜੀ। ਸੰਧੂ ਦੁੱਧ ਦਸ ਕਿਲੋ ਮਿਣ ਕੇ ਦੇ ਦਾਂਗੇ।
ਵੈਰੀ ਗੁੱਡ, ਦਸ ਕਿਲੋ ਦੁੱਧ,
ਇਹਦਾ ਮੁੱਲ ਬਤਾਲੀ ਪੰਤਾਲੀ ਜੋ ਮਰਜ਼ੀ ਕਰ ਲਈਏ, ਹਜ਼ਾਰ ਘੱਟ ਚਾਲੀ ਦੀ ਪਹੁੰਚ।
ਹਜ਼ਾਰ ਘੱਟ ਚਾਲੀ ਦੀ ਪਹੁੰਚ।
ਹਾਂਜੀ, ਛੇ ਦੰਦ, ਵੱਛੀ ਵੱਛੀ ਮਗਰ ਜਰਸੀ ਦੀ।
ਬੱਚਾ ਮਗਰ ਕਿ ਬੱਚੀ? ਬੱਚੀ ਮਗਰ ਆ। ਆ ਬੈਠੀ ਆ, ਆ ਬੱਚੀ ਬੈਠੀ ਆ।
ਹਾਂਜੀ, ਬਾਕੀ ਸਫਾਈਆਂ ਸਾਨੂੰ ਵਿਖਾ ਦਿਓ ਯਾਰ ਦੀਆਂ।
ਆ ਵਿਖਾ ਦਿਓ ਇੱਕ ਵਾਰੀ,
ਠੰਡੀ ਧੀਰੀ ਫੇਰ ਲਓ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ ਜੀ। ਆ ਵੇਖੋ, ਠੰਡੀ ਮਿੱਠੀ, ਕੋਈ ਬੰਗਾ ਜੂੜ ਪਾਉਣ ਦੀ ਲੋੜ ਨਹੀਂ। ਵੱਡਾ ਢਾਂਚਾ, ਕੀ ਮੁੱਲ?
ਬਸ ਹੀ ਬਸ, ਫੁੱਲ ਵੱਡੇ। ਹਾਂਜੀ, ਮੁੱਲ ਹਜ਼ਾਰ ਘੱਟ ਚਾਲੀ ਦੀ ਪਹੁੰਚ, ਮੁੱਲ ਪੰਤਾਲੀ ਪੰਜਾਹ ਜੋ ਮਰਜ਼ੀ ਕਰ ਲਈਏ।
ਕੀ ਮੁੱਲ? ਪਹੁੰਚ ਪੂਰੇ ਪੰਜਾਬ ਭਰ ਦੇ ਵਿੱਚ। ਇੱਧਰ ਆ ਗਈ ਬਲੈਕ ਡਾਇਮੰਡ ਤੇ ਕਾਲੀ ਵੈੜ, ਕੀ ਇਹਦਾ ਆਪਣਾ ਦੁੱਧ ਕਿੰਨਾ?
ਹਾਂਜੀ ਸੰਧੂ ਸਾਹਿਬ, ਇਹ ਵੀ ਸੂਈ ਪੰਦਰਾਂ ਵੀਹ ਦਿਨਾਂ ਦੀ, ਵੱਛਾ ਮਗਰ। ਲਓ।
ਲਓ ਜੀ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ, ਵੱਛਾ ਮਗਰ।
ਹਾਂਜੀ,
ਲਓ ਜੀ, ਕਰੋ ਚੈੱਕ। ਦੁੱਧ ਕਿੰਨਾ? ਅੱਠ ਕਿਲੋ।
ਅੱਠ ਕਿਲੋ ਸੱਤ ਦੀ ਗਾਰੰਟੀ ਦੇ ਦਾਂਗੇ, ਆਨਲਾਈਨ ਖੜੂ ਕੋਈ ਦੇ।
ਲਓ ਜੀ, ਸੱਤ ਦੀ ਗਾਰੰਟੀ ਰਹੂਗੀ, ਹੋਵੇ ਨਾ ਹੋਵੇ ਤਾਂ ਅੱਠ ਕਿਲੋ। ਮੁੱਲ ਕੀ ਆ?
ਮੁੱਲ ਪੰਜੀ ਹਜ਼ਾਰ ਦੀ ਪਹੁੰਚ, ਅਠਾਈ ਤੀਹ ਜੋ ਮਰਜ਼ੀ ਕਰ ਲਈਏ, ਪੱਚੀ ਦੀ ਪਹੁੰਚ।
ਕਰੋ ਗੱਲ। ਠੀਕ ਆ ਜੀ, ਠੀਕ
ਵੇਖ ਲਓ, ਐ ਠੰਡੀਆਂ ਧੀਰੀਆਂ ਕਰਮ ਵਾਲੀਆਂ।
ਆ। ਵੇਖੋ ਥਣ ਵੇਖੋ, ਹੈ ਬਹੁਤ ਵਧੀਆ।
ਹਾਂਜੀ,
ਅੱਗੇ ਬਗੈਰ ਬੱਚਿਓ ਆ।
ਇਹ ਸਮਝੋ ਬਗੈਰ ਬੱਚਿਆਂ ਵੀ ਠੰਡੀ ਧੀਰੀ ਕਰਮ ਵਾਲੀ। ਲਓ।
ਹੂੰ ਵੈੜ ਵੀ ਬੜੀ ਜ਼ਬਰਦਸਤ ਆ, ਪੂਰੇ ਭਾਰੇ ਢਾਂਚੇ ਦੀ ਆ।
ਹਾਂਜੀ, ਲਓ ਜੀ,
ਤੇ ਇਹਦੇ ਥੱਲੇ ਵੀ ਸੱਤ ਕਿਲੋ ਦੁੱਧ।
ਸੱਤ ਕਿਲੋ ਦੁੱਧ ਹੋਊਗਾ, ਅੱਠ ਸੱਤ ਦੀ ਗਾਰੰਟੀ ਜੀ।
ਲਓ ਜੀ, ਅੱਠ ਹੋਊਗਾ ਤੇ ਸੱਤ ਦੀ ਗਾਰੰਟੀ, ਤਸੱਲੀ ਆ।
ਹਾਂਜੀ,
ਚਵਾਈ ਚੰਗੀ ਆ। ਮੁੱਲ ਕੀ ਰਹੂਗਾ?
ਮੁੱਲ ਸੰਧੂ ਸਾਹਿਬ ਇਹਦਾ ਸੋਲਾਂ ਹਜ਼ਾਰ ਤੇ ਪਹੁੰਚ
ਠੀਕ ਆ, ਉਧਰਲੇ ਪਾਸੇ ਇੱਕ ਵਾਰੀ ਫੇਸ ਫੂਸ ਵੀ ਚੰਗੀ ਤਰ੍ਹਾਂ ਕਵਰ ਕਰ ਦਿਆ ਜੇ, ਪੂਰਾ ਢਾਂਚਾ ਦਿਖਾ ਦਿਓ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਪਹੁੰਚ ਹੋ ਜਾਣੀ ਆ ਸੋਲਾਂ ਹਜ਼ਾਰ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ।
ਪੰਜਾਬ ਭਰ ਦੇ ਵਿੱਚ।
ਸੋਲਾਂ ਹਜ਼ਾਰ ਤੋਂ ਮੁੱਲ ਸਟਾਰਟ ਤੇ ਬਿਆਲੀ ਹਜ਼ਾਰ ਤੱਕ ਐਂਡ ਆ ਜੇ।
ਹਾਂਜੀ, ਐਂਡ।
ਬਾਕੀ ਕਰੋ ਸੰਪਰਕ, ਨੰਬਰ ਜਿਹੜੇ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਿਆ ਆ। ਧੰਨਵਾਦ ਸਾਰੇ ਭਰਾਵਾਂ ਦਾ।